ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਮੇਲਾ ਵੇਖਣ ਜਾ ਰਹੇ ਹਾਂ। ਮਾਈ ਭੀਖਾ ਸ਼ਹੀਦਨੀ ਦਾ ਮੇਲਾ ਹੁੰਦਾ ਆਪਣੇ ਪਿੰਡ, ਪਿੰਡ ਮੋਰਾਂਵਾਲੀ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਣੇ ਆ ਮੇਲਾ। ਲੱਗੇ ਪਏ ਬੱਚਿਆਂ ਦੇ ਖੇਡਣ ਲਈ ਝੂਲੇ। ਆ ਬੱਚਿਆਂ ਦੇ ਖੇਡਣ ਲਈ ਝੂਲੇ। ਇੱਕ ਆ ਹੁੰਦਾ ਪਿੰਡ ਮੋਰਾਂਵਾਲੀ ਦਾ ਵਪਾਰੀ, ਉੱਗਿਆ ਹੋਇਆ ਵਪਾਰੀ। ਦੁਕਾਨਾਂ ਦੁਕਾਨਾਂ ਲੱਗੀਆਂ ਪਈਆਂ। ਗੁਰੂ ਘਰ ਵਿੱਚ ਖੂਨਦਾਨ ਦਾ ਕੈਂਪ ਲੱਗਿਆ, ਇੱਕ ਲੱਗਿਆ ਵਾ ਗੁਰੂ ਘਰ ਵਿੱਚ ਖੂਨਦਾਨ ਦਾ। ਲੰਗਰ ਚੱਲੀ ਜਾਂਦਾ, ਲੰਗਰ ਚੱਲ ਰਿਹਾ। ਆ ਚੋਬਰ ਨੇ ਰਫਲ ਲੈ ਲਈ ਆ। ਹੈਂ? ਆ ਚੋਬਰ ਨੇ ਰਫਲ ਲੈ ਲਈ।
ਹੋਰ।
ਓ ਕਿਵੇਂ ਫਿਰ? ਆ ਚੱਲੀਏ, ਬਣਾ ਲਈਏ ਆਪਾਂ ਵੀ। ਆਹ ਲੰਡੂ ਦਾ ਉੱਗੇ ਹੋਏ ਧਰਮਿੰਦਰ ਸਿੰਘ, ਪਿੰਡ ਦੇ ਉੱਗੇ ਹੋਏ ਮਿਸਤਰੀ ਸਾਹਿਬ। ਅਸੀਂ ਮੇਲਾ ਵੇਖਣ ਜਾ ਰਹੇ ਹਾਂ ਹੁਣ। ਹਰਜੀਤ ਸਿੱਧੂ ਦਾ ਅਖਾੜਾ ਤੇ ਅਖਾੜਾ।
ਉਹ ਕਲਾਕਾਰ ਆ ਜਿਹੜਾ ਉੱਥੇ।
ਕਲਾਕਾਰ ਨਹੀਂ ਆਇਆ। ਹੈਂ?
ਇਹਦਾ ਉਹ ਕਲਾਕਾਰ ਆ ਗਿਆ ਜਿਹੜਾ ਆਪਣੇ।
Hello, hello.
ਬਾਈ ਜੀ ਕਲਾਕਾਰ, ਉੱਘੇ ਕਲਾਕਾਰ ਪਹੁੰਚੇ ਹੋਏ ਆ।
2 ਵਜੇ ਆਊਗਾ ਨਾ?
ਆ ਪਹੁੰਚ ਚੁੱਕੇ ਨੇ ਸਟਾਰ ਜੱਸੀ ਗਿੱਲ, ਜੱਸੀ ਗਿੱਲ ਸਾਹਿਬ ਪਹੁੰਚ ਚੁੱਕੇ ਨੇ ਆਪਣੇ ਨਾਲ। ਇਹ ਆਪਣੇ
ਵੇਖ ਹੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਸੋਹਣਾ ਮੁੰਡਾ।
ਮੁਹੱਬਤ ਦਿੱਤੀ ਹੈ, ਜਿਨ੍ਹਾਂ ਨੇ ਆਪਣੇ ਗੀਤਾਂ ਦਾ ਆਗਾਜ਼, ਆਪਣੇ ਗੀਤਾਂ ਦੀ ਸ਼ੁਰੂਆਤ ਕੀਤੀ। ਅਮਲੀ ਨਾ ਪੂਣੀ ਕਰਵਾ ਦੇ ਪੰਜ ਦੀ, ਗੁੱਟ ਦੀ ਰੰਗ ਮੰਗਦੀ, ਮੇਰਾ ਦਿਲ ਮੰਗਦਾ ਮੁਕਲਾਵਾ। ਐਵੇਂ ਤਾਂ ਨੀ ਜੱਟਾਂ ਦੀਆਂ ਗੱਲਾਂ ਹੁੰਦੀਆਂ, ਹੰਭ ਗਈ ਬਣਾਉਂਦੀ ਤੇਰੀ ਚਾਹ ਪਟਵਾਰੀ ਆਵੇ, ਹੰਭ ਗਈ ਬਣਾਉਂਦੀ। ਮੈਨੂੰ ਕਹਿੰਦਾ ਖੰਡ ਦੀ ਪੁੜੀ ਆ ਬਸੰਤਰੇ।
ਅੱਜ ਪਿੰਡ ਪਤਾ ਨਹੀਂ ਕਿਹੜਾ ਪਿੰਡ ਆ ਇਹਦਾ, ਲੱਭਦਾ ਫਿਰਦਾ, ਠੀਕ ਆ। ਤੇ ਆਪਾਂ ਤੁਹਾਨੂੰ ਕਬੱਡੀ ਦੇ ਪਲੇਅਰ, ਤਕੜੇ ਤਕੜੇ ਪਲੇਅਰ ਨਾਲ ਮਿਲਾਉਣੇ ਆ ਅੱਜ। ਆਹ ਵੇਖੋ ਚੋਬਰ ਦੇ ਡੌਲੇ ਡੂਲੇ, ਇਹ ਆਪ ਚਾ ਕਬੱਡੀ ਦੇ ਪਲੇਅਰ। ਆਹ ਵੇਖੋ, ਵਿਚਾਰੇ ਦਾ ਗਿੱਟਾ ਨਿਕਲ ਗਿਆ ਖੇਡਦੇ ਦਾ। ਤੇ ਇੱਕ ਆਹ ਗਿਆਨੀ ਆ ਰਿਹਾ, ਸੁਪਰਸਟਾਰ ਚੋਟੀ ਦਾ, ਸਿੱਖੀ ਨੂੰ ਪ੍ਰਮੋਟ ਕਰ ਰਿਹਾ। ਇੱਕ ਆਹ ਵੀ ਕੱਪੜੇ ਲਾਹੂਗਾ। ਓਏ ਬਾਈ, ਲਾਹ ਲਏ ਕੱਪੜੇ ਚੋਬਰਾਂ ਨੇ। ਹੁਣ ਰੇਡਾਂ ਪਟਾਕੇ ਪੈਣੇ ਆ, ਕੁੰਨੀਆਂ ਦੇ ਸਾਗਮ ਫਸਣਗੇ। ਆਹ ਵੇਖੋ, ਇੱਕ ਆਹ ਰੰਗ ਬਰੰਗੀਆਂ ਨਿੱਕਰਾਂ ਪਾਈਆਂ ਮੁੰਡਿਆਂ ਦੇ, ਚੋਬਰਾਂ ਦੇ। ਲਿਆ ਦੋ ਨੇਰੀਏ। ਆਹ ਵੇਖੋ ਬਾਈ ਦੇ ਵਾਲ ਵੇਖੋ, ਸਿਰਾ ਹੀ ਕਰੀ ਬੈਠਾ। ਹੋਏ ਚੋਬਰਾ ਆਇਆ। ਪਤਾ ਲੱਗ ਜੂਗਾ। ਓਏ, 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 ਆ ਫੜ ਲਿਆ। ਓਏ, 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 ਫੜ ਲਿਆ। ਓਏ, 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 ਓਏ।